ਇੱਦਾਂ ਰਾਤ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਸਾਰੀ ਟੀਮ ਆਈ ਹੈ ਤੇ ਉਹ ਉਹਨਾਂ ਨੇ ਆਣ ਕੇ ਤੇ ਇਹ ਜਿਹੜਾ ਇੱਧਰ ਮੰਦਿਰ ਢਾਹ ਤਾ। ਜਿੰਨਾ ਚਿਰ ਸਾਡੇ ਸਰ ਸਿਰਾਂ 'ਤੇ ਤਾਂ ਧੜ ਦੇ ਉੱਤੇ ਸਿਰ ਹੈਗਾ, ਓਨਾ ਚਿਰ ਇਹ ਕਾਰਵਾਈ ਨਹੀਂ ਹੋ ਸਕਦੀ। ਕਾਰਵਾਈ ਜਿਹੋ ਜਿਹੀ ਹੋਏਗੀ, ਉੱਦਾਂ ਦੀ ਅਸੀਂ ਅੱਗੋਂ ਕਰਨੀ ਹੈ। ਜਿੱਥੇ ਸਾਡੇ ਗੁਰੂ ਦੀ ਗੱਲ ਆ, ਉੱਥੇ ਉਹ ਤੋਂ ਪਰੇ ਸਾਡੇ ਵਾਸਤੇ ਕੋਈ ਨਾ ਕੋਈ ਅਫਸਰ ਹੈ, ਨਾ ਕੋਈ ਸਾਡੇ ਵਾਸਤੇ ਕਾਨੂੰਨ ਹੈ। ਅਸੀਂ ਆਖਿਆ ਵੀ ਗੁਰੂ ਨੂੰ ਹੱਥ ਜੇ ਕੋਈ ਲਾਏਗਾ, ਉਹ ਉਹ ਸਾਡਾ ਕੁਛ ਨਹੀਂ ਲੱਗਦਾ। ਤੇ ਉਹ ਉਹ ਜੋ ਸੋਚ ਕੇ ਆਇਆ ਆਪਣੇ ਵੱਲੋਂ, ਅਸੀਂ ਕਿਸੇ ਨੂੰ ਇਹ ਚੈਲੰਜ ਨਹੀਂ ਕਰਦੇ ਕਿ ਜੇ ਕੋਈ ਆਖੇ ਅਸੀਂ ਕਿਸੇ ਨੂੰ ਚੈਲੰਜ ਕਰਦੇ, ਚੈਲੰਜ ਨਹੀਂ ਕਰਦੇ। ਇਹ ਜਿਹੜੀ ਹੈ ਨਾ ਕੋਈ ਜਦੋਂ ਇਹ ਕਲੋਨੀ ਕੱਟੀ ਗਈ ਹੈ, ਉੱਨੀ ਸੌ ਸਤਾਹਠ ਦੇ ਕਰੀਬ ਇੱਕ ਕਲੋਨੀ ਕੱਟੀ ਗਈ ਹੈ, ਤੇ ਉਦੋਂ ਤੋਂ ਇਹ ਜਗ੍ਹਾ ਜਿਹੜੀ ਰਿਲੀਜੀਅਸ ਜਗ੍ਹਾ ਛੱਡੀ ਗਈ ਹੈ, ਧਾਰਮਿਕ ਧਾਰਮਿਕ ਜਗ੍ਹਾ ਛੱਡੀ ਹੈ ਉਹ। ਉਹਦੇ ਵਿੱਚ ਇਹ ਆ ਵੀ ਇੱਧਰ ਭਗਤ ਕਬੀਰ ਜੀ ਦੇ ਇਹਨਾਂ ਨੇ ਮੂਰਤੀ ਰੱਖੀ ਸੀ, ਮੰਦਿਰ ਸੀ ਇੱਧਰ ਭਗਤ ਕਬੀਰ ਜੀ ਦਾ, ਇੱਧਰ ਭਗਤ ਕਬੀਰ ਜੀ ਦਾ ਗੁਰਦੁਆਰਾ ਸਾਹਿਬ ਉਹ ਆਪਣੇ ਥਾਂ ਸੀ, ਅਸੀਂ ਆਪਣੇ ਥਾਂ। ਇੱਦਾਂ ਰਾਤ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਸਾਰੀ ਟੀਮ ਆਈ ਹੈ ਤੇ ਉਹ ਉਹਨਾਂ ਨੇ ਆਣ ਕੇ ਤੇ ਇਹ ਜਿਹੜਾ ਇੱਧਰ ਮੰਦਿਰ ਢਾਹ ਤਾ। ਸਾਡੇ ਵੱਲ ਵੀ ਆਇਆ, ਸਾਡੇ ਨਾਲ ਸਵੇਰੇ ਤੋਂ ਦਿਨ ਚੜ੍ਹੇ ਤੱਕ ਹੁਣ ਤੱਕ ਵੀ ਇਹੋ ਗੱਲ ਚੱਲਦੀ ਰਹੀ ਹੈ ਕਿ ਅਸੀਂ ਇੱਥੇ ਕਾਰਵਾਈ ਕਰਨੀ ਹੈ। ਅਸੀਂ ਆਹ ਕਾਰਵਾਈ ਜਿਹੜੀ ਕਰਨੀ ਹੈ, ਸਾਡੇ ਸਿਰ ਤੋਂ ਬਾਅਦ 'ਚ ਹੋ ਸਕਦੀ ਹੈ। ਜਿੰਨਾ ਚਿਰ ਸਾਡੇ ਸਰ ਸਿਰਾਂ 'ਤੇ ਤਾਂ ਧੜ ਦੇ ਉੱਤੇ ਸਿਰ ਹੈਗਾ, ਓਨਾ ਚਿਰ ਇਹ ਕਾਰਵਾਈ ਨਹੀਂ ਹੋ ਸਕਦੀ। ਕਾਰਵਾਈ ਜਿਹੋ ਜਿਹੀ ਹੋਏਗੀ, ਉੱਦਾਂ ਦੀ ਅਸੀਂ ਅੱਗੋਂ ਕਰਨੀ ਹੈ। ਜਿੱਥੇ ਸਾਡੇ ਗੁਰੂ ਦੀ ਗੱਲ ਆ, ਉੱਥੇ ਉਹ ਤੋਂ ਪਰੇ ਸਾਡੇ ਵਾਸਤੇ ਕੋਈ ਨਾ ਕੋਈ ਅਫਸਰ ਹੈ, ਨਾ ਕੋਈ ਸਾਡੇ ਵਾਸਤੇ ਕਾਨੂੰਨ ਹੈ। ਕਾਨੂੰਨ ਅਸੀਂ ਦੁਨਿਆਵੀ ਅਸੀਂ ਸਾਰੇ ਜਿਹੜੇ ਅਸੀਂ ਮੰਨਦੇ ਹਾਂ ਕਾਨੂੰਨ ਨੂੰ, ਪਰ ਜਿੱਥੇ ਗੁਰੂ ਦੀ ਗੱਲ ਆ ਜਾਂਦੀ, ਉੱਥੇ ਅਸੀਂ ਕੋਈ ਕਾਨੂੰਨ ਨਹੀਂ ਮੰਨਦੇ, ਅਸੀਂ ਸਿਰਫ ਗੁਰੂ ਨੂੰ ਮੰਨਦੇ ਹਾਂ। ਅਸੀਂ ਆਖਿਆ ਵੀ ਗੁਰੂ ਨੂੰ ਹੱਥ ਜੇ ਕੋਈ ਲਾਏਗਾ, ਉਹ ਉਹ ਸਾਡਾ ਕੁਛ ਨਹੀਂ ਲੱਗਦਾ। ਤੇ ਉਹ ਉਹ ਜੋ ਸੋਚ ਕੇ ਆਇਆ ਆਪਣੇ ਵੱਲੋਂ, ਅਸੀਂ ਕਿਸੇ ਨੂੰ ਇਹ ਚੈਲੰਜ ਨਹੀਂ ਕਰਦੇ ਕਿ ਜੇ ਕੋਈ ਆਖੇ ਅਸੀਂ ਕਿਸੇ ਨੂੰ ਚੈਲੰਜ ਕਰਦੇ, ਚੈਲੰਜ ਨਹੀਂ ਕਰਦੇ। ਪਰ ਜੇ ਕੋਈ ਗੁਰੂ ਸਾਡੇ ਵੱਲ ਨੂੰ ਹੋਏਗਾ ਤੇ ਉਹਦਾ ਅਸੀਂ ਲਿਹਾਜ਼ ਨਹੀਂ ਜੇ ਕਰਨਾ, ਕੋਈ ਭਾਵੇਂ ਅਫਸਰ ਆ, ਭਾਵੇਂ ਕੋਈ ਮੁਲਾਜ਼ਮ ਹੈ, ਛੋਟਾ ਤੇ ਭਾਵੇਂ ਵੱਡਾ। ਸਾਡੇ ਵਾਸਤੇ ਕੋਈ ਅਫਸਰ ਨਹੀਂ, ਸਾਡਾ ਅਫਸਰ ਇਹ ਹੈ। ਜਦੋਂ ਇਸ ਅਫਸਰ ਤੋਂ ਇਲਾਵਾ ਕੋਈ ਹੋਰ ਕੋਈ ਗੱਲ ਹੋਏਗੀ, ਉਸ ਮੁੱਦੇ 'ਤੇ ਅਸੀਂ ਕੋਈ ਗੱਲ ਹੋਏ, ਅਸੀਂ ਕਾਨੂੰਨ ਦੀ ਗੱਲ ਹਰ ਇੱਕ ਮੰਨਣ ਨੂੰ ਤਿਆਰ ਆ। ਪਰ ਜਿੱਥੇ ਗੁਰੂ ਦੀ ਗੱਲ ਹੈ, ਗੁਰੂ ਦੇ ਨਾਂ 'ਤੇ ਇੱਕ ਵਾਰੀ ਛੱਡ ਕੇ ਤੇ ਮੁੜ ਕੇ ਕਿਹੜੇ ਹਿਸਾਬ ਨਾਲ ਇਹ ਥੁੱਕ ਚੱਟਣ ਵਾਲੇ? ਮੈਂ ਕਿਹਾ ਇਹ ਕਾਨੂੰਨ ਤੁਸੀਂ ਕਦੋਂ ਦੇ ਬਣਾਉਣੇ ਸ਼ੁਰੂ ਕਰ ਦਿੱਤੇ ਨੇ?
ਜਿਹੜਾ ਮੰਦਿਰ ਹੈ, ਇਹ ਕਿੰਨਾ ਚਿਰ ਹੋ ਗਿਆ ਸਥਾਪਿਤ ਹੋਏ ਨੂੰ ਤੇ ਗੁਰਦੁਆਰਾ ਸਾਹਿਬ ਨੂੰ ਕਿੰਨਾ ਚਿਰ ਹੋਇਆ ਸਥਾਪਿਤ?
ਮੰਦਿਰ ਜਿਹੜਾ ਇਹ ਸਾਨੂੰ ਮੇਰਾ ਖਿਆਲ ਵੀ ਮੇਰਾ ਦੋ- ਕੋਈ ਦੋ ਤਿੰਨ ਸਾਲ ਹੋ ਗਏ ਹੋਣਗੇ ਸ਼ਾਇਦ, ਮੈਨੂੰ ਪੱਕਾ ਨਹੀਂ ਇਹਦੇ ਬਾਰੇ ਪਤਾ ਕਿਉਂ ਸਾਡੇ ਤੋਂ ਪਹਿਲਾਂ ਹੈ।
ਤੇ ਗੁਰਦੁਆਰਾ ਸਾਹਿਬ ਦਾ ਸਥਾਪਿਤ ਕਦੋਂ?
ਤੇ ਗੁਰਦੁਆਰਾ ਜਿਹੜਾ ਇਹਨੂੰ ਵੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਮੇਰਾ ਖਿਆਲ ਕੋਈ ਅੱਠ ਨੌ ਮਹੀਨੇ ਹੋ ਗਏ ਨੇ, ਦਸ।
ਹਾਂ।
ਰਾਤ ਕਾਰਵਾਈ ਇਹ ਕੋਈ ਦਸ ਕੁ ਵਜੇ ਦੇ ਕਰੀਬ ਸ਼ੁਰੂ ਹੋ ਗਈ ਹੈ, ਦਸ ਸਾਢੇ ਦਸ ਵਜੇ ਦੇ ਲਾਗੇ। ਤੇ ਉਹਦੇ ਵਿੱਚ ਹੈ ਵੀ ਸਾਨੂੰ ਬਹੁਤ ਜ਼ਿਆਦਾ ਉਹਨਾਂ ਨੇ ਰ- ਰਾਤ ਮਜਬੂਰ ਕੀਤਾ ਤੇ ਅਸੀਂ ਵੀ ਉਹਨਾਂ ਨੂੰ ਆਖਿਆ, ਮੈਂ ਕਿਹਾ ਅਸੀਂ ਤਾਂ ਮਰਨ ਨੂੰ ਤਿਆਰ ਜੇ, ਤੁਸੀਂ ਵੀ ਮਰਨ ਵਾਸਤੇ ਤਿਆਰ ਜੇ ਤੇ ਅਸੀਂ ਵੀ ਮਰਨ ਵਾਸਤੇ ਤਿਆਰ।
ਮੰਦਿਰ ਕਿਸ ਤਰ੍ਹਾਂ ਚੁੱਕ ਕੇ ਲੈ ਕੇ, ਕਦ ਨਾਲ ਤੋੜਿਆ ਇਹਨਾਂ ਨੇ?
ਉਹਨਾਂ ਨੇ ਜੇਸੀਬੀ ਲਿਆਂਦੀ ਸੀ, ਜਿਹੜੀ ਦੂਜੀ ਇੱਕ ਜਿਹੜੀ ਹਾਈਡ੍ਰੋਲਿਕ ਜਿਹੜਾ ਮਸ਼ੀਨ ਜੀ, ਉਹ ਵੀ ਲਿਆਂਦੀ ਸੀ। ਤੇ ਜਿਹੜਾ ਉਹ ਉਹ ਉਹ- ਉਹਦੇ ਨਾਲ ਤੋੜ ਤਾੜ ਕੇ ਖੜਿਆ ਉਹਨਾਂ ਸਾਰਾ।
ਕੂੜੇ ਵਾਲੀ ਟਰਾਲੀ 'ਚ ਮੂਰਤੀ ਲੱਦ ਕੇ ਖੜੀ ਆ।
ਮੂਰਤੀ ਕਿਸ ਤਰ੍ਹਾਂ ਖੜੀ ਉਹਨਾਂ ਨੇ?
ਮੂਰਤੀ ਉਹਨਾਂ ਅਸੀਂ ਲੱਗ ਅਸੀਂ ਤੇ ਇੱਧਰ ਹਾਂ, ਕਿਉਂਕਿ ਸਾਡੇ ਇੱਧਰ ਪੁਲਿਸ ਇੱਧਰ ਵੱਖਰੀ ਲੱਗੀ, ਜਿਹੜਾ ਐਸ ਪੀ ਤੇ ਡੀ ਐਸ ਪੀ ਸਾਨੂੰ ਇੱਧਰ ਮੇਰੇ- ਮੈਨੂੰ ਇਹਨਾਂ ਇੱਥੇ ਇੱਥੇ ਮੇਰੇ ਨਾਲ ਗੱਲ ਕਰਨ ਡਏ ਸੀ ਤੇ ਉੱਧਰ ਜਿਹੜੇ ਸੀ ਤੇ ਉਹ ਆਂਦੇ ਸੀ ਵੀ ਤੁਹਾਡਾ ਉਹਨਾਂ ਨਾਲ ਕੋਈ ਮਤਲਬ ਨਹੀਂ ਹੈ। ਤੇ ਅਸੀਂ ਆਖਿਆ ਵੀ ਠੀਕ ਹੈ, ਉਹ ਜਦੋਂ ਉਹਨਾਂ ਦੀ ਗੱਲ ਹੈ ਉਹ ਉਹ ਵੀ ਕਰਨ, ਪਰ ਉਹਦੇ ਵਿੱਚ ਅਸੀਂ ਸਗੋਂ ਫੇਰ ਮੈਂ ਪਹਿਲਾਂ ਵੀ ਇਹਨਾਂ ਨੂੰ ਮੰਦਰ ਵਾਲਿਆਂ ਨੂੰ ਕਹਿੰਦਾ ਰਿਹਾ, ਮੰਦਰ ਵਾਲੇ ਸਾਡੀ ਇੱਥੇ ਬਰਖਲਾਫੀ ਉੱਦਾਂ ਕਰਦੇ ਰਹੇ ਆ, ਪਰ ਮੈਂ ਇਹਨਾਂ ਮੰਦਰ ਵਾਲਿਆਂ ਨੂੰ ਜਾ ਕੇ ਪੁੱਛ ਲਿਓ ਵੀ ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਨਹੀਂ। ਮੈਂ ਕਿਹਾ ਜੇ ਗੁਰੂ ਘਰ ਹਾਵੀ ਗੁਰੂ ਘਰ ਹੈ ਤੇ ਇਹ ਵੀ ਗੁਰੂ ਘਰ ਆ, ਆਪਾਂ ਰਲ ਕੇ ਚੱਲਾਂਗੇ ਨਾ ਤੇ ਬਹੁਤ ਦੋਵੇਂ ਧਿਰਾਂ ਫਾਇਦੇ 'ਚ ਰਹਾਂਗੇ। ਇਹਨਾਂ ਨੇ
ਪ੍ਰਸ਼ਾਸਨ ਕਹਿੰਦਾ ਕਿ ਇਹ ਦੋਨੋਂ ਹੀ ਨਜਾਇਜ਼ ਕਬਜ਼ੇ ਆ।
ਪ੍ਰਸ਼ਾਸਨ ਕਹਿੰਦਾ, ਉਹ ਉਹ ਕਹਿੰਦਾ ਵੀ ਇਹ ਜੇ- ਜਿਹੜਾ ਉਹਨਾਂ ਨੇ ਕਾਨੂੰਨ ਨਵਾਂ ਬਣਾਤਾ ਇਹਨੂੰ ਵੀ ਵੀ ਇਹਦੇ ਇਹਦੇ ਉਹ ਪਲਾਨ ਚੇਂਜ ਕਰਕੇ ਤੇ ਉਹ ਆਂਹਦੇ ਨੇ ਮਾਰਕੀਟ ਬਣਾਤੀ, ਗੁਰੂ ਘਰ ਦੇ ਥਾਂ ਨੂੰ ਮਾਰਕੀਟ ਬਣਾ ਕੇ, ਤੇ ਇਹ ਆਂਦਾ ਵੀ ਇਹ ਮ- ਇਹ ਨਜਾਇਜ਼ ਕਹਿੰਦੇ ਨੇ।
ਵੇਚਣਾ ਚਾਹੁੰਦੇ ਆ ਕਿ ਛਕਣਾ ਚਾਹੁੰਦੇ ਇਹਨੂੰ?
ਉਹ ਇਹ ਸਭ ਛਕਣਾ ਖਾਣਾ ਪੀਣਾ ਚਾਹੁੰਦੀਆਂ ਸਰਕਾਰਾਂ।
ਜੇ ਮੰਨ ਲਓ ਦੁਬਾਰਾ ਫੇਰ, ਕਿਉਂਕਿ ਇੱਕ ਵਾਰੀ ਪਹਿਲਾਂ ਵੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਗਈ, ਰਾਤੀ ਵੀ ਕਿਤੇ ਇੱਕ ਵਜੇ ਦੇ ਆਸ-ਪਾਸ ਕਾਰਵਾਈ ਹੋਈ ਹੈ, ਇੱਦਾਂ ਹੀ ਰਾਤ ਨੂੰ ਆਉਣਾ ਕਿੰਨਾ ਕੁ ਜਾਇਜ਼ ਆ, ਜੇ ਦਿਨੇ ਪ੍ਰਸ਼ਾਸਨ ਕਿਉਂ ਨਹੀਂ ਆਉਂਦਾ?
ਹਾਂ ਹਾਂ, ਇਹ ਬਿਲਕੁਲ ਗ- ਗਲਤ ਹੈ ਕੋਈ ਪ੍ਰਸ਼ਾਸਨ। ਮੈਂ ਤੇ ਉਹ ਆਨਾ ਵੀ ਜਿਹੜੇ ਇਹ ਗੁੰਡੇਗਰਦੀਆਂ ਜਿਹੜੇ ਕਰਦੇ ਨੇ, ਰੋਜ਼ ਗੋਲੀਆਂ ਚਲਾਉਂਦੇ ਨੇ ਥਾਂ ਥਾਂ, ਉਹ- ਉਹਨਾਂ ਵਾਸਤੇ ਤੁਹਾਡਾ ਕਾਨੂੰਨ ਤੇ ਕੋਈ ਸੁੱਤਾ ਵਾ। ਲੋ- ਲੋ- ਲੋਕ ਡਕੈਤੀਆਂ ਮੰਗਣ ਡਏ ਨੇ, ਜਿਹੜੇ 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 ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਨੇ, ਉਹ ਕਦੀ ਕਿਸੇ ਕੋ ਕੋਈ ਵੀਹ ਲੱਖ ਮੰਗਣ ਡਿਆ, ਕਿਸੇ ਕੋ ਪੰਜਾਹ ਲੱਖ ਮੰਗਣ ਡਿਆ, ਫਰੌਤੀਆਂ ਮੰਗਣ ਡਏ ਨੇ। ਉੱਥੇ ਤੁਹਾਡਾ ਕਾਨੂੰਨ ਕੀ ਕਰਦਾ? ਤੁਹਾਡਾ ਕਾਨੂੰਨ ਜਿਹੜਾ ਵੀ ਗੁਰੂ ਘਰਾਂ ਦੇ ਉੱਤੇ ਕਾਰਵਾਈਆਂ ਕਰਨ ਵਾਸਤੇ ਕਾਨੂੰਨ ਹੈ।
ਜੇ ਹੁਣ ਦੁਬਾਰਾ ਆਉਣਗੇ ਤਾਂ?
ਦੁਬਾਰਾ ਵੀ ਅਸੀਂ ਇਸੇ ਗੱਲ ਤੇ ਅਸੀਂ ਤੇ ਤਿਆਰ ਬਰ ਤਿਆਰ ਹਾਂ, ਜਦੋਂ ਵੀ ਆਉਣਾ ਅਸੀਂ ਉਸੇ ਵੇਲੇ ਤਿਆਰ ਹਾਂ।